ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਭਗਤ ਐਸੇ ਨੇ ਜਿਹੜੇ ਹਜ਼ੂਰ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਇਸ ਸੰਸਾਰ ਵਿੱਚ ਸੱਚ ਸ਼ਬਦ ਦਾ ਹੋਕਾ ਦੇ ਕੇ ਅਕਾਲ ਚਲਾਣਾ ਕਰ ਗਏ। ਉਹਨਾਂ ਵਿੱਚ ਭਗਤ ਜੈਦੇਵ ਜੀ ਗੁਰੂ ਨਾਨਕ ਸਾਹਿਬ ਤੋਂ ਤਕਰੀਬਨ 299 ਸਾਲ, 300 ਸਾਲ ਪਹਿਲਾਂ ਹੋਏ ਆ, 1170 ਨੂੰ। ਤੇ ਸਭ ਤੋਂ ਅਖੀਰ ਤੇ ਜਿਨ੍ਹਾਂ ਨੇ ਬਾਣੀ ਉਚਾਰਨ ਕੀਤੀ ਉਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਉਹਨਾਂ ਦੀ ਸ਼ਹਾਦਤ ਆਪ ਜੀ ਨੇ ਔਰ ਸਿੱਖ ਜਗਤ ਨੇ ਬਹੁਤ ਸ਼ਰਧਾ ਭਾਵਨਾ ਨਾਲ 350 ਸਾਲਾਂ ਮਨਾਇਆ ਔਰ ਖਾਸ ਕਰਕੇ ਇਸ ਸ਼ਹਿਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਸਥਾਨ ਹੋਣਾ, ਇਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਰਸਨ ਵਿੱਚ ਬਹੁਤ ਵੱਡੀ ਸੇਵਾ ਹੈ। ਚਲੋ ਅੱਜ ਨਾਮ ਬਦਲ ਗਿਆ, ਇਸ ਸ਼ਹਿਰ ਦਾ ਨਾਮ ਔਰੰਗਾਬਾਦ ਸੀ, ਚਲੋ ਅੱਜ ਵੀ ਵਰਤਨੇ ਹਾਂ ਜੀ। ਤੇ ਔਰੰਗਜ਼ੇਬ ਉਹ ਜਿਹਨੇ ਆਪਣੇ ਅੰਦਰ ਦੀ ਸੰਕੀਰਨਤਾ ਕਰਕੇ, ਕੱਟੜਤਾ ਕਰਕੇ ਸਿਰਫ ਚਾਹਿਆ ਕਿ ਭਾਰਤ ਵਿੱਚ ਸਿਰਫ ਇਸਲਾਮ ਹੋਵੇ। ਉਸ ਵਕਤ ਕੋਈ ਰਾਜਾ, ਕੋਈ ਮਹਾਰਾਜਾ, ਇਹ ਨਹੀਂ ਕਿ ਔਰੰਗਜ਼ੇਬ ਦੇ ਵਕਤ ਰਾਜਪੂਤ ਰਾਜੇ ਨਹੀਂ ਸਨ, ਪਹਾੜੀ ਰਾਜੇ ਸਨ, ਰਾਜਪੂਤ ਰਾਜੇ ਸਨ, ਦੱਖਣ ਵਿੱਚ ਰਿਆਸਤਾਂ ਸਨ, ਪਰ ਸੱਚ ਹੈ ਕਿ ਉਸ ਵਕਤ ਨਿਤਾਣਿਆਂ ਦੀ ਜਾਂ ਨਿਰਬਲ ਬੰਦਿਆਂ ਦੀ ਬਾਂਹ ਪਕੜਨ ਵਾਲੇ, ਧਰਮ ਦੀ ਸੁਤੰਤਰਤਾ, ਧਰਮ ਦੀ ਰੱਖਿਆ ਔਰ ਧਰਮ ਦੀ ਚੋਣ ਆਪ ਬੰਦਾ ਕਰ ਸਕੇ, ਉਹਦੀ ਖਾਤਰ ਆਪਣੇ ਆਪ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੁਰਬਾਨੀ ਸ਼ਬਦ ਵਰਤਾਂ ਕਿ ਸ਼ਹਾਦਤ ਦਾ ਜਾਮ ਪੀ ਲਿਆ। ਮੈਂ ਇਸ ਕਰਕੇ ਕਿਹਾ ਕਿ 1675 ਨੂੰ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਆ। ਭਾਵਾਂ ਗੁਰਬਾਣੀ ਸਾਡੀ ਰਵਾਇਤ ਮੁਤਾਬਕ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਦਰਜ ਕੀਤੀ, ਪਰ ਜੇ ਬਾਣੀ ਦੇ ਉਚਾਰਨ ਕਰਤੇ ਦਾ ਸਮਾਂ ਦੇਖੋ, 1170 ਚ ਪਹਿਲੇ ਭਗਤ ਜੀ, 1675 ਨੂੰ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ। 505 ਸਾਲਾਂ ਦਾ ਭਾਰਤ ਦਾ ਜਿੰਨਾ ਰੂਹਾਨੀ ਗਿਆਨ ਹੈ ਉਸ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਇੱਕ ਜਗ੍ਹਾ ਤੇ ਦਰਜ ਕਰ ਦਿੱਤਾ। ਕਿਉਂਕਿ ਮੈਂ ਇਸ ਵਿਸ਼ੇ ਤੇ ਬੋਲਣਾ ਨਹੀਂ, ਗੁਰਬਾਣੀ ਸੱਚਮੁੱਚ ਗੁਰਬਾਣੀ ਆਪਣੀ ਸਿਫਤ ਵਿੱਚ ਵੀ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ। ਹੁਣ ਜਿਵੇਂ ਭਾਈ ਸਾਹਿਬ ਪੜ੍ਹ ਕੇ ਗਏ ਅੰਮ੍ਰਿਤ ਬਾਣੀ ਹਰ ਹਰ ਤੇਰੀ, ਅਸੀਂ ਬਚਨ ਸੁਣਿਆ। ਯਾਦ ਰੱਖੋ ਸੰਗਤ ਜੀ, ਇਸ ਗੁਰਬਾਣੀ ਨੂੰ 35 ਅੱਖਰਾਂ ਵਿੱਚ, ਭਾਸ਼ਾਵਾਂ ਬਹੁਤ ਨੇ, ਕੋਈ ਵਿਦਵਾਨ 12 ਕਹਿੰਦਾ, ਕੋਈ 18 ਕਹਿੰਦਾ, 1.5 ਦਰਜਨ ਤੋਂ ਵੱਧ ਸ਼ਬਦ ਵਰਤਦੇ ਆ, ਵੱਖ-ਵੱਖ ਭਾਸ਼ਾਵਾਂ ਦੇ ਨੇ। ਪਰ ਕਮਾਲ ਦੀ ਗੱਲ, ਲਹਿੰਦੇ ਪੰਜਾਬ, ਪਾਕਿਸਤਾਨ ਜਿਹੜਾ ਅੱਜ ਕੱਲ੍ਹ ਪੰਜਾਬ, ਉਹਦੇ ਤੋਂ ਲੈ ਕੇ ਤੇ ਬੰਗਾਲ ਦੀ ਧਰਤੀ ਤੱਕ ਇਹ ਸਾਰੇ ਭਗਤ ਜਿਹੜੇ ਭਾਰਤ ਵਿੱਚ ਹੋਏ ਨੇ, ਉਹਦੇ ਵਿੱਚ ਰਾਜਸਥਾਨ ਆ ਜਾਂਦਾ ਜੀ, ਭਗਤ ਪੀਪਾ ਜੀ, ਭਗਤ ਧੰਨਾ ਜੀ, ਤੁਹਾਡੀ ਅੱਜ ਦੀ ਯੂਪੀ ਕਹੋ, ਭਗਤ ਕਬੀਰ ਸਾਹਿਬ ਜੀ, ਭਗਤ ਰਵਿਦਾਸ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ। ਬੇਨਤੀ ਕਰਾਂ, ਮਹਾਰਾਸ਼ਟਰ ਦੀ ਧਰਤੀ ਭਗਤ ਨਾਮਦੇਵ ਜੀ। ਸਾਰੇ ਭਾਰਤ ਦਾ ਜਿਹੜਾ ਰੱਬੀ ਗਿਆਨ ਸੀ, ਉਹਨੂੰ ਸਤਿਗੁਰਾਂ ਨੇ ਗੁਰਮੁਖੀ ਅੱਖਰਾਂ ਦੇ ਵਿੱਚ, ਗੁਰਮੁਖੀ ਲਿਪੀ ਦੇ ਵਿੱਚ ਦਰਜ ਕਰ ਦਿੱਤਾ ਹੈ। ਉਹ ਸਤਿਗੁਰਾਂ ਨੇ ਬਾਣੀ ਦੀ ਸਿਫਤ ਵਿੱਚ ਮੈਂ ਇੱਕ ਸਿਰਫ ਤੁਕ ਕਹਿਣੀ ਹੈ। ਮਹਾਰਾਜ ਦਾ ਇੱਕ ਬਚਨ ਹੈ, ਹਜ਼ੂਰ ਨੇ ਫਰਮਾਇਆ ਕਿ ਇਹ ਬਾਣੀ ਜਿਹੜੀ ਹੈ, ਇਹ ਸਤਿਗੁਰਾਂ ਕੀ ਬਾਣੀ ਹੈ। ਤੇ ਜਿਵੇਂ ਭਾਈ ਵਰਿਆਮ ਸਿੰਘ ਦੱਸ ਕੇ ਗਏ, ਇਹ ਪ੍ਰੇਮਾ ਭਗਤੀ ਦਾ ਖਜ਼ਾਨਾ ਹੈ। ਪਰ ਇਹਨੂੰ ਖਜ਼ਾਨੇ ਨੂੰ ਖਾਣ ਲਈ, ਵਰਤਣ ਲਈ ਤਿੰਨ ਗੱਲਾਂ ਮਨੁੱਖੀ ਜੀਵਨ ਵਿੱਚ ਹੋਣੀਆਂ ਅਤ ਲਾਜ਼ਮੀ ਨੇ। ਮਹਾਰਾਜ ਦਾ ਬਚਨ ਹੈ, ਭਗਤ ਭੰਡਾਰ ਗੁਰਬਾਣੀ ਲਾਲ। ਭਗਤ ਦਾ ਇੱਥੇ ਤੱਤੇ ਨੂੰ ਸਿਹਾਰੀ ਹੈ, ਭਗਤੀ ਦਾ ਭੰਡਾਰਾ ਹੈ ਬਾਣੀ, ਗੁਰਬਾਣੀ ਕੀਮਤੀ ਲਾਲ ਹੈ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਤੇ ਤੀਸਰਾ ਸ਼ਬਦ ਹੈ ਕਮਾਵਤ। ਬਸ ਦੋ ਤੁਕਾਂ ਦੇ ਵਿੱਚ ਦੱਸ ਦਿੱਤਾ ਕਿ ਇਸ ਖਜ਼ਾਨੇ ਨੂੰ ਕੌਣ ਮਾਣ ਸਕਦਾ ਹੈ। ਇੱਕ ਗੱਲ ਗੁਰਬਾਣੀ ਗਾਉਣ ਵਾਲਾ, ਦੂਸਰਾ ਭਾਵਨਾ ਸਹਿਤ ਗੁਰਬਾਣੀ ਸੁਣਨ ਵਾਲਾ, ਤੇ ਤੀਸਰਾ ਦੋਨਾਂ ਨੇ ਕੰਮ ਕਰਨਾ ਹੈ, ਗਾਉਣ ਵਾਲੇ ਨੇ ਤੇ ਸੁਣਨ ਵਾਲੇ ਨੇ। ਜਿਹਨੇ ਗਾਇਆ ਹੈ ਉਹ ਵੀ, ਜਿਹਨੇ ਸੁਣਿਆ ਹੈ ਸਰੋਤਾ ਬਣ ਕੇ ਉਹ ਵੀ, ਉਹ ਦੋਨਾਂ ਨੇ ਕੰਮ ਕਰਨਾ ਹੈ। ਜੋ ਗੁਰਬਾਣੀ ਨੇ ਕਿਹਾ ਉਹਨੂੰ ਜੀਵਨ 'ਚ ਕਮਾ ਲਏ, ਜਿਹੜਾ ਕਮਾ ਲਏਗਾ ਗਾਉਣ ਸੁਣਨ ਵਾਲੇ ਸਾਰੇ ਨਿਹਾਲ ਹੋ ਜਾਣਗੇ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ, ਅੱਗੇ ਬਚਨ ਹੈ ਕਮਾਵਤ ਨਿਹਾਲ। ਨਿਹਾਲ ਪਰਸ਼ੀਅਨ ਦਾ ਸ਼ਬਦ ਹੈ ਜੀ, ਪੂਰਨ ਤੌਰ ਤੇ ਬੰਦਾ ਸੰਤੁਸ਼ਟ ਹੋ ਜਾਂਦਾ ਹੈ। ਭਾਈ ਸਾਹਿਬ ਨੇ ਕੀਰਤਨ ਦੀ ਸਮਾਪਤੀ ਤੇ ਜੀ ਦੋ ਤੁਕਾਂ ਜਿਹੜੀਆਂ ਸਾਡੀ ਅਰਦਾਸ ਵਿੱਚ ਮੈਂ ਐਤਕੀ ਕਥਾ ਹੀ ਕਰਨੀ ਹੈ। ਭਾਈ ਸਾਹਿਬ ਗਾ ਕੇ ਗਏ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਸੰਗਤ ਜੀ, ਮੈਂ ਤੁਹਾਡੇ ਤਕਰੀਬਨ, ਜੇ ਤੁਸੀਂ ਟਿਕੇ ਰਹੇ ਤੇ ਫਿਰ ਮੈਂ ਟਾਈਮ ਵੱਧ ਲਾਵਾਂਗਾ, ਜੇ ਤੁਹਾਡੇ ਹਿੱਲਣ ਦਾ ਜਾਂ ਉਬਾਸੀਆਂ ਲੈਣ ਦਾ ਮੈਨੂੰ ਮਿਲ ਗਿਆ ਸਿਗਨਲ ਤੇ ਮੈਂ ਸਮਾਪਤੀ ਛੇਤੀ ਕਰ ਦਿਆਂ, ਕਿਉਂਕਿ ਕਥਾ 'ਚ ਫਿੱਕਾਪਨ ਹੋ ਜਾਏਗਾ। ਮੈਂ ਕਈ ਵਾਰੀ ਕਹਿਣਾ, ਭਾਈ ਵਰਿਆਮ ਸਿੰਘ ਜੀ, ਭੈਣ ਜੀ ਬੈਠੇ ਆ, ਸਾਡੇ ਸਕੂਲਾਂ 'ਚ 45 ਮਿੰਟ ਦੀ ਘੰਟੀ ਹੁੰਦੀ ਸੀ, ਕਿਉਂਕਿ ਬੰਦਾ ਇੰਨਾ ਕੋਈ ਸੁਣ ਸਕਦਾ, ਇੰਨਾ ਕੋਈ ਬਹਿ ਸਕਦਾ ਹੈ। ਉਹ ਐਵੇਂ ਨਹੀਂ ਸਿਆਣਿਆਂ ਨੇ ਟਾਈਮ ਵੰਡਿਆ ਸੀ। ਕਰੋ ਕਿਰਪਾ, ਜਿਹੜੇ ਸ਼ਬਦ ਆਪਾਂ ਸੁਣੇ ਨੇ, ਥੋੜ੍ਹਾ ਜਿਹਾ ਮੈਂ ਇਹਦੇ ਪਿਛੋਕੜ ਜਾਣਾ ਚਾਹੁੰਦਾ। ਆਪ ਜਿਤਨੇ ਗੁਰੂ ਚਰਨਾਂ ਵਿੱਚ ਬੈਠੇ ਹੋ, ਔਰ ਮੈਨੂੰ ਪਤਾ ਹੈ ਲਾਈਵ ਬਹੁ ਗਿਣਤੀ 'ਚ ਸੰਗਤਾਂ ਆਪਣੇ ਘਰਾਂ 'ਚ ਸੁਣ ਰਹੀਆਂ ਨੇ। ਕਰੋ ਕਿਰਪਾ ਸੰਗਤ ਜੀ, ਅਸੀਸ ਬਖਸ਼ੋ, ਗੁਰੂ ਬਖਸ਼ੀ ਫਤਿਹ। ਅਦਬ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਲਈ ਇਹ ਗੁਰੂ ਕਾ ਹੁਕਮ ਹੈ ਕਿ ਸਵੇਰੇ ਵੀ ਔਰ ਸ਼ਾਮ ਵੇਲੇ ਵੀ ਅਰਦਾਸ ਕਰੇ। ਸਾਡੇ ਰਹਿਤਨਾਮਿਆਂ 'ਚ ਇਹ ਬਚਨ ਹੈ ਕਿ ਅਰਦਾਸ ਤੋਂ ਬਿਨਾਂ ਸਿੱਖ ਘਰੋਂ ਬਾਹਰ ਨਾ ਨਿਕਲੇ। ਦੂਸਰਾ, ਕੋਈ ਕਾਰਜ ਆਰੰਭ ਕਰਨਾ ਹੋਵੇ, ਕੋਈ ਕਾਰਜ ਸੰਪੂਰਨ ਹੋ ਜਾਏ ਤੇ ਸਿੱਖ ਕਾਰਜ ਦੀ ਆਰੰਭਤਾ ਵਿੱਚ ਵੀ ਤੇ ਸੰਪੂਰਨਤਾ ਵਿੱਚ ਵੀ ਅਰਦਾਸ ਕਰੇ। ਅਸੀਂ ਇਹ ਬਚਨ ਬਾਣੀ ਚੋਂ ਪੜ੍ਹਨੇ ਆ ਕਿ ਜਿਹੜੇ ਕੰਮ ਆਪਣੇ ਤੋਂ ਨਹੀਂ ਹੋ ਸਕਦੇ, ਉਂਝ ਤਾਂ ਸਿੱਖ ਕਦੀ ਹਉਮੈ ਰੱਖਦੇ ਹੀ ਨਹੀਂ, ਤੇ ਮਹਾਰਾਜ ਕਹਿੰਦੇ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਜਿਸ ਕੰਮ ਨੂੰ ਤੂੰ ਚਾਹੁੰਦਾ ਨਿਰਵਿਘਨ ਸੰਪੂਰਨ ਹੋ ਜਾਏ ਜ਼ਿੰਦਗੀ 'ਚ, ਉਹ ਆਪਣੇ ਵਾਹਿਗੁਰੂ ਜੀ ਨੂੰ ਆਖ, ਆਪਣੇ ਪਰਮਾਤਮਾ ਜੀ ਨੂੰ ਪੁੱਛ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੱਚੀ ਸਿੱਖਿਆ ਰਾਹੀਂ ਸਤਿਗੁਰੂ ਆਪਣੇ ਸਿੱਖ ਦੇ, ਬੇਨਤੀ ਕਰਨ ਵਾਲੇ ਦੇ ਕਾਰਜ ਰਾਸ ਕਰ ਦਿੰਦੇ ਆ। ਇੱਕ ਹੋਰ ਬੇਨਤੀ, ਅਸੀਂ ਇੱਕ ਪਾਠ ਹੋਰ ਕਰਨੇ ਆ। ਮਹਾਰਾਜ ਕਹਿੰਦੇ ਨੇ ਕਿ ਕਹੋ ਬੇਨੰਤੀ ਆਪਣੇ ਸਤਿਗੁਰੂ ਪਾਹੇ, ਆਪਣੇ ਸਤਿਗੁਰੂ ਕੋਲ ਬੇਨਤੀ ਕਰ, ਤੇਰੇ ਕਾਰਜ ਰੋਗੈ ਨੇ, ਕਾਜ ਤੁਮਾਰੇ ਦੇ ਨਿਬਾਹੇ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਬਿਰਥਾ ਦਾ ਅਰਥ ਪੀੜਾ, ਵੇਦਨਾ। ਤੇਗ ਬਹਾਦਰ ਸਾਹਿਬ ਨੂੰ ਚੇਤੇ ਕੀਤਿਆਂ ਘਰ 'ਚ ਖਜ਼ਾਨੇ ਦਾ ਤੋਟਾ ਨਹੀਂ ਰਹਿਣਾ। ਤੇ ਦੂਸਰਾ, ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿੱਥੇ ਵੀ ਕੋਈ ਯਾਦ ਕਰੇਗਾ, ਉੱਥੇ ਹਜ਼ੂਰ ਉਸ ਸਿੱਖ ਦੀ ਮਦਦ ਕਰਦੇ ਆ। ਆਪ ਜੀ ਪੜ੍ਹਦੇ ਹੋ ਰੋਜ਼ ਕਿ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਸਹਾਇਤਾ, ਪਹਿਲਾਂ ਧਿਆਏ ਫਿਰ ਸਹਾਇ, ਤਿੰਨ ਪਾਤਸ਼ਾਹੀਆਂ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ, ਤਿੰਨਾਂ ਪਾਤਸ਼ਾਹੀਆਂ ਸਿਮਰੋ, ਧਿਆਏ ਸਹਾਇ ਸਿਮਰੋ, ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ, ਧਿਆਈਐ ਤੇ ਇੱਕ ਦਰਸ਼ਨ, ਦੋ ਚੀਜ਼ਾਂ ਜੀ। ਧਿਆਈਐ, ਉਹਨਾਂ ਨੂੰ ਯਾਦ ਕਰੀਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਅੱਗੇ ਫਿਰ ਪੰਥ ਨੇ ਅਰਦਾਸ ਦੀ ਸ਼ਬਦਾਵਲੀ ਬਣਾਉਂਦਿਆਂ ਇਹ ਸ਼ਬਦ ਵਰਤਿਆ ਕਿ ਦਸਵੇਂ ਪਾਤਸ਼ਾਹ ਪਰ ਇਹ ਉੱਥੇ ਲਿਖਿਆ ਦਸਵਾਂ ਪਾਤਸ਼ਾਹ, ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਅੱਗੇ ਜੀ ਸਭ ਥਾਈਂ ਹੋਏ ਸਹਾਇ। ਇਹਦਾ ਮਤਲਬ ਉਹ ਤੁਕਾਂਤ ਬਣ ਗਿਆ ਨਾ, ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਫਿਰ ਇਹ ਪੰਥ ਨੇ ਸ਼ਬਦ ਜੋੜਿਆ, ਸਭ ਥਾਈਂ ਹੋਏ ਸਹਾਇ। ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੀ ਜਗ ਦੀ ਜੋਤ ਨੇ, ਸਾਡੇ ਸਿੱਖਾਂ ਦੇ ਪ੍ਰਤੱਖ ਸਮਰੱਥ ਗੁਰੂ ਨੇ, ਉਹਨਾਂ ਲਈ ਸ਼ਬਦ ਵਰਤਿਆ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਥੋੜੀ ਜਿਹੀ ਆਪਾਂ ਪੰਛੀ ਚਾਤ ਡਿਟੇਲ 'ਚ ਨਹੀਂ ਮੈਂ ਜਾਣਾ। ਉੱਥੇ ਫਿਰ ਕਿਹਾ ਵੀ ਸਿੱਖੋ, ਇਹ ਦਸਾਂ ਪਾਤਸ਼ਾਹੀਆਂ ਦੀ ਜੋਤ, ਸਰੀਰ ਬਦਲਦੇ ਨੇ ਪਰ ਜੋਤ ਜੁਗੋ ਜੁਗ ਅਟਲ ਹੈ। ਫਿਰ ਧਿਆਨ ਨਾਲ ਸੁਣੋ, ਅਸੀਂ ਸ਼ਬਦ ਵਰਤਨੇ, ਅਸੀਂ ਜੋ ਕਥਾ ਵਾਲੇ ਕੀਰਤਨ ਵਾਲੇ ਬੋਲਨੇ ਆ, ਅਸੀਂ ਕਹਿੰਦੇ ਹਾਂ ਜੁਗੋ ਜੁਗ ਅਟਲ, ਉਹ ਜੋਤ ਹੈ। ਸਰੀਰ ਆਇਆ, ਗੁਰੂ ਨਾਨਕ ਸਾਹਿਬ ਜੀ ਨੇ ਵਚਨ ਕੀਤਾ ਕਿ ਅਸੀਂ ਰੋਜ਼ ਪੜ੍ਹਨੇ ਆ ਕਿ ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸੱਦਣ ਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਉਹ ਦਿਨ ਮੇਰੇ ਤੇ ਵੀ ਆ ਰਿਹਾ। ਸਰੀਰ ਬਦਲਦੇ ਰਹੇ, ਜੋਤ ਨਹੀਂ ਬਦਲੀ, ਯਾਦ ਰੱਖਿਓ। ਕਾਇਆ ਪਲਟੀ ਹੈ, ਜੋਤ ਨਹੀਂ ਬਦਲੀ। ਇਹੀ ਕਾਰਨ ਅੱਜ ਗੱਲ ਚੱਲ ਰਹੀ ਸੀ ਕਿ ਸਾਰੇ ਪਾਤਸ਼ਾਹ ਆਪਣੇ ਸ਼ਬਦਾਂ ਪਿੱਛੇ ਨਾਨਕ ਲਾਉਂਦੇ ਆ। ਉਂਝ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਜੀ ਨੇ ਨਾ, ਪਰ ਆਪਣੇ ਸ਼ਲੋਕਾਂ ਵਿੱਚੋਂ ਨਾਨਕ ਸ਼ਬਦ ਵਰਤਦੇ ਨੇ। ਗੁਰੂ ਅਮਰਦਾਸ ਤੀਸਰੇ ਪਾਤਸ਼ਾਹ ਨੇ, ਪਰ ਆਪਣੀ ਬਾਣੀ ਚ ਨਾਨਕ। ਇਸੇ ਤਰ੍ਹਾਂ ਗੁਰੂ ਅਰਜਨ ਦੇਵ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਗੁਰੂ ਤੇਗ ਬਹਾਦਰ ਸਾਹਿਬ। ਇਹ ਇੱਕ ਚੀਜ਼ ਸਾਨੂੰ ਦੱਸਦੀ ਹੈ ਕਿ ਗੁਰੂ ਅੰਗਦ ਦੇਵ ਕਾਇਆ ਪਲਟੀ ਹੈ, ਪਰ ਜੋਤ ਗੁਰੂ ਨਾਨਕ ਸਾਹਿਬ ਦੀ ਹੈ। ਅਸੀਂ ਪਾਠ ਕਰਨੇ ਹਾਂ, ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇਤੀ ਮੇਕਿਓਨ, ਜੋਤ ਰੂਪ ਔਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੈ ਦਿਓ। ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਨੈਣ। ਫਿਰ ਸਿਆਣੋ ਧਿਆਨ ਨਾਲ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅੱਗੇ ਕੀ ਕਿਹਾ ਭਾਈ ਸਿੱਖੋ, ਉੱਥੇ ਅਰਦਾਸ ਵਿੱਚ ਇਹ ਕਿਹਾ ਗਿਆ ਕਿ ਭਾਵੇਂ ਭਾਈ ਸਾਹਿਬ ਪਾਠ ਕਰਕੇ ਹਟ ਚੁੱਕੇ ਹੋਣ ਰਹਿਰਾਸ ਸਾਹਿਬ ਦਾ, ਜਾਂ ਕਿਸੇ ਨੇ ਘਰ ਪਾਠ ਕੀਤਾ ਹੋਵੇ, ਉੱਥੇ ਕਿਹਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇਗਾ ਨਾ, ਅਸਲ 'ਚ ਉਹੀ ਗੁਰੂ ਗ੍ਰੰਥ ਸਾਹਿਬ ਕੇ ਦੀਦਾਰ ਕਰੇਗਾ। ਫਿਰ ਅਰਜ਼ ਸੁਣਿਓ, ਇਸ ਕਰਕੇ ਮੈਂ ਦਰਸ਼ਨ ਦੀਦਾਰ ਸ਼ਬਦ ਨਹੀਂ ਵਰਤਿਆ, ਅਕਸਰ ਅਸੀਂ ਵਰਤਨੇ ਹਾਂ ਦਰਸ਼ਨ ਦੀਦਾਰ ਦਾ। ਉੱਥੇ ਹੈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪਾਠ ਦੀਦਾਰ ਕਾ ਹੈ, ਜੋ ਪਾਠ ਕਰੇਗਾ ਉਹ ਗੁਰੂ ਗ੍ਰੰਥ ਸਾਹਿਬ ਕਾ ਦੀਦਾਰ ਕਰੇਗਾ। ਉਹ ਦੀਦਾਰ ਕੰਨਾਂ ਨਾਲ ਵੀ ਹੋ ਸਕਦਾ। ਇਸ ਤੋਂ ਅੱਗੇ ਫਿਰ ਸਾਡੀ ਸਿੱਖ ਹਿਸਟਰੀ ਸ਼ੁਰੂ ਹੁੰਦੀ ਹੈ ਅਰਦਾਸ ਵਿੱਚ। ਮੈਂ ਜ਼ਿਆਦਾ ਡਿਟੇਲ 'ਚ ਨਹੀਂ, ਪੰਜ ਪਿਆਰਿਆਂ ਦਾ ਨਾਮ, ਚਾਰ ਸਾਹਿਬਜ਼ਾਦਿਆਂ ਦਾ ਨਾਮ, 40 ਮੁਕਤੇ ਅਸੀਂ ਪੜ੍ਹਨੇ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ। ਇੱਥੇ ਕਿਸੇ ਇੱਕ ਦਾ ਨਿੱਜੀ ਨਾਮ ਨਹੀਂ ਲਿਆ, ਕਿਸੇ ਸਿੱਖ ਦਾ ਨਾਮ ਲਿਆ ਜੀ ਨਿੱਜੀ? ਪੰਜ ਪਿਆਰੇ ਕਹੇ, ਚਾਰ ਸਾਹਿਬਜ਼ਾਦੇ ਕਹੇ, 40 ਮੁਕਤੇ ਕਹੇ, ਗਿਣਤੀ ਕਰ ਦਿੱਤੀ। ਜਿਨ੍ਹਾਂ ਨਾਮ ਜਪਿਆ, ਯਾਦ ਰੱਖਿਓ, ਉਹ ਵਰਤਮਾਨ ਵਿੱਚ ਵੀ ਆਉਂਦੇ ਪਏ ਨੇ। ਇਹ ਬੜਾ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਜਿਨ੍ਹਾਂ ਨਾਮ ਜਪਿਆ ਦਾ ਮਤਲਬ ਗੁਰੂ ਗੋਬਿੰਦ ਸਿੰਘ ਜੀ ਤੱਕ ਨਹੀਂ। ਤੇ ਜਿਨ ਸ਼ਬਦ ਜਿਹੜਾ ਹੈ ਸਾਡੇ ਅੰਦਰ ਦੀ ਹਰ ਦੀਵਾਰ ਨੂੰ ਤੋੜ ਦਿੰਦਾ ਹੈ। ਜਿਨ ਦਾ ਮਤਲਬ ਇਹ ਨਹੀਂ ਕਿ ਇੱਕ ਸੰਪਰਦਾ ਦੇ ਬੰਦਿਆਂ ਨੇ, ਇੱਕ ਜਥੇਬੰਦੀ ਦੇ ਬੰਦਿਆਂ ਨੇ। ਇੱਥੇ ਖਿਮਾ ਕਰਿਓ, ਹਰ ਸਿੱਖ ਵਿੱਚ ਆ ਜਾਂਦਾ ਜੀ। ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਲੰਗਰ ਲਾਏ ਜੀ, ਦੇਗਾਂ ਚਲਾਈਆਂ, ਤੇ ਲੋੜ ਪਈ ਤੇ ਮੈਦਾਨੇ ਜੰਗ ਵਿੱਚ ਦੇਗ ਚਲਾਉਣ ਵਾਲਿਆਂ ਨੇ ਤੇਗ ਵੀ ਵਾਹੀ। ਇਸੇ ਕਰਕੇ ਦੇਗ ਤੇਗ ਸਾਡਾ ਬੜਾ ਕਮਾਲ ਦਾ ਸਿਧਾਂਤ ਹੈ। ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਏਡਾ ਵੱਡਾ ਜੀਵਨ ਉੱਚਾ ਕਿ ਜੇ ਕੋਈ ਦੇਖਿਆ ਔਗਣ ਇੰਨੀ ਵੱਡੀ। ਯਾਦ ਰੱਖਿਓ, ਦੇਖ ਕੇ ਅਣਡਿੱਠ ਸਿਰਫ ਤਿੰਨ ਕਰਦੇ ਆ, ਅੰਦਰੋਂ ਤਿੰਨੇ ਇੱਕ ਨੇ। ਇੱਕ ਅਕਾਲ ਪੁਰਖ ਸਾਡੇ ਰੋਜ਼ ਔਗਣ ਦੇਖ ਕੇ ਰੋਜ਼ੀ ਦੇਈ ਜਾਂਦਾ ਹੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਦੇਖ ਕੇ ਅਣਡਿੱਠ ਕੀਤਾ। ਦੂਸਰਾ ਸਤਿਗੁਰੂ ਦੇਖ ਕੇ ਅਣਡਿੱਠ ਕਰਦਾ ਹੈ। ਤੇ ਤੀਸਰਾ ਗੁਰਮੁਖੋ ਕੋਈ ਕਰੋੜਾਂ ਵਿੱਚੋਂ ਇੱਕ ਅੱਧਾ ਮਹਾਂਪੁਰਖ ਕਮਾਈ ਵਾਲਾ ਦੇਖ ਕੇ ਅਣਡਿੱਠ ਕਰਦਾ ਹੈ, ਔਗਣ ਨਹੀਂ ਦੇਖਦਾ, ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਕਿਉਂ ਭਾਗ ਲੱਗੇ ਉਹਨਾਂ ਨੂੰ? ਉਹ ਇਸ ਕਰਕੇ ਵਾਹਿਗੁਰੂ ਸ਼ਬਦ ਜਪਿਆ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪਰ ਇਹ ਚ ਮੰਗ ਤੇ ਕੋਈ ਨਹੀਂ ਨਾ। ਦੋ ਪਦੇ ਆਪਾਂ ਪੜ੍ਹ ਲਏ, ਇਹ ਚ ਮੰਗਿਆ ਕੀ? ਕੁਛ ਵੀ ਨਹੀਂ। ਦਰਸ਼ਨ ਦੀਦਾਰ ਨਾਲ ਕਿਹਾ, ਕਮਾਈ ਦਾ ਧਿਆਨ ਧਰ ਕੇ। ਹੁਣ ਤੀਸਰਾ ਪਦਾ ਆਉਂਦਾ ਸ਼ਹੀਦਾਂ ਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਫਿਰ ਯਾਦ ਰੱਖਿਓ, ਧਰਮ ਨਹੀਂ ਹਾਰਿਆ, ਕੇਸ ਸਿੱਖੀ ਲਈ ਅਹਿਮ ਨੇ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤੇ ਕਹਿਣ ਲੱਗੇ, ਸੰਗਤ ਜੀ, ਇਹਨਾਂ ਸ਼ਹੀਦਾਂ ਸਾਰਿਆਂ ਨੂੰ ਯਾਦ ਕਰਕੇ ਨਾ ਜ਼ਬਾਨ ਤੋਂ ਵਾਹਿਗੁਰੂ ਬੋਲੋ। ਅੱਗੇ ਹੈ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਗੁਰਮੁਖੋ, ਥੋੜਾ ਤੁਸੀਂ ਟਿਕਾ ਜ਼ਰੂਰ ਬਣਾਈ ਰੱਖਿਓ, ਮੈਂ ਤੁਹਾਡਾ ਸਮਾਂ 1 ਮਿੰਟ ਵੀ ਵੇਸਟ ਨਹੀਂ ਜਾਣ ਦਿਆਂਗਾ। ਅਗਲਾ ਬਚਨ ਹੈ, ਫਿਰ ਸਾਡੇ ਆ ਗਏ ਗੁਰਦੁਆਰੇ ਤੇ ਤਖਤ। ਦੇਖੋ, ਭੂਗੋਲਿਕ ਤੌਰ ਤੇ ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਧਰਤੀ ਤੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਸ਼੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਇੱਕ ਤਖਤ ਸਾਡਾ ਬਿਹਾਰ 'ਚ ਹੈ, ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ। ਇੱਕ ਤਖਤ ਸਾਡਾ ਇੱਥੇ ਜੀ ਮਹਾਰਾਸ਼ਟਰ 'ਚ, ਅਸੀਂ ਅਬਚਲ ਨਗਰ ਹਜ਼ੂਰ ਸਾਹਿਬ, ਸੱਚਖੰਡ ਹਜ਼ੂਰ ਸਾਹਿਬ ਕਹਿੰਦੇ। ਫਿਰ ਅਗਲੀ ਗੱਲ, ਸਾਡਾ ਗੁਰਦੁਆਰਾ ਇੱਕ ਥੋੜਾ ਹੈ। ਆਪ ਜੀ ਦੇ ਸ਼ਹਿਰ 'ਚ ਕਿੰਨੇ ਗੁਰਦੁਆਰੇ ਆ? ਕਿਹੜੀ ਥਾਂ ਹੈ ਜਿੱਥੇ ਚਾਰ ਸਿੱਖ ਹੋਣ ਤੇ ਗੁਰਦੁਆਰਾ ਨਾ ਹੋਵੇ? ਪੋਜ਼ਿਟਿਵ ਸੋਚ ਕੇ ਦੇਖੋ, ਕਿਉਂਕਿ ਅੱਜ ਜਿਹੜਾ ਸਮਾਂ ਚੱਲਦਾ ਪਿਆ ਨਾ, ਅਸੀਂ ਜਿਸ ਯੁੱਗ ਵਿੱਚੋਂ ਨਿਕਲ ਰਹੇ ਹਾਂ, ਇੰਨਾ ਖਤਰਨਾਕ ਰੁਝਾਨ ਹੈ, ਇਹ ਨੈਗੇਟਿਵ ਸਿਰਜਿਆ ਜਾਂਦਾ ਹੈ। ਤੁਸੀਂ ਕਿਤੇ ਵੇਖੋ, ਜਿਹੜਾ ਬੰਦਾ ਬੋਲ ਰਿਹਾ ਸੋਸ਼ਲ ਮੀਡੀਆ ਤੇ, ਤੁਹਾਨੂੰ 100 ਵਿੱਚੋਂ 99.9 ਬੰਦੇ ਉਹ ਮਿਲਣਗੇ ਜਿਹੜੇ ਢਹਿੰਦੀ ਕਲਾ ਦੀਆਂ ਗੱਲਾਂ ਕਰਨਗੇ। ਆਹ ਹੋ ਗਿਆ ਜੀ, ਆਹ ਡੁੱਬ ਗਿਆ ਜੀ, ਸਿੱਖ ਇਹ ਇਸ ਤਰ੍ਹਾਂ, ਕੋਈ ਪੁੱਛਣ ਵਾਲਾ ਹੀ ਨਹੀਂ, ਕਿਉਂਕਿ ਬੰਦੇ ਸਮਝਦੇ ਬਸ ਇਹੀ ਸਿਆਣਾ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਕਿੱਡੀ ਵੱਡੀ ਏਕਤਾ ਦੇ ਸੂਤਰ ਚ ਪਰੋ ਦਿੱਤਾ ਅਰਦਾਸ ਨੇ। ਪੰਜ ਤਖਤ ਤੇ ਸਰਬੱਤ ਗੁਰਦੁਆਰੇ, ਉਹ ਪਿੰਡ ਦਾ ਗੁਰਦੁਆਰਾ, ਉਹ ਸ਼ਹਿਰ ਦਾ ਗੁਰਦੁਆਰਾ, ਉਹ ਇਤਿਹਾਸਕ ਗੁਰਦੁਆਰਾ, ਉਹ ਸਿੰਘ ਸਭਾ ਗੁਰਦੁਆਰਾ। ਸੰਗਤ ਜੀ, ਹਰ ਗੁਰਦੁਆਰੇ ਦੀ ਹਾਜ਼ਰੀ ਅਰਦਾਸ ਵਿੱਚ ਸਿੱਖ ਲਵਾਉਂਦਾ ਹੈ, ਹਰ ਗੁਰਦੁਆਰੇ ਨੂੰ ਚੇਤੇ ਕਰਦਾ ਕਹਿ ਲੋ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਸ ਤੋਂ ਬਾਅਦ ਸਾਡੀ ਇੱਥੋਂ ਅਰਦਾਸ ਸ਼ੁਰੂ ਹੁੰਦੀ ਹੈ। ਅਰਦਾਸ ਸ਼ੁਰੂ ਦਾ ਮਤਲਬ ਇੱਥੋਂ ਸਾਡੀ ਮੰਗ ਸ਼ੁਰੂ ਹੁੰਦੀ ਹੈ। ਧਿਆਨ ਨਾਲ ਸੁਣੀ ਜਾਇਓ, ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ ਸਿੱਖਾਂ ਦੀ ਅਰਦਾਸ ਦੀ ਆਖਰੀ ਮੰਗ ਹੈ ਅਰਦਾਸ ਦੀ। ਇਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਅਸੀਂ ਕੀ ਮੰਗਨੇ ਆ ਜੀ? ਅਰਦਾਸ ਵਿੱਚ ਸਭ ਤੋਂ ਪਹਿਲੀ ਮੰਗ ਅਸੀਂ ਆਪਣੇ ਪਰਿਵਾਰ ਲਈ ਨਹੀਂ ਮੰਗਦੇ, ਆਪਣੇ ਕੁਟੰਬ ਲਈ ਨਹੀਂ ਮੰਗਦੇ, ਇੱਥੋਂ ਤੱਕ ਆਪਣੇ ਸ਼ਹਿਰ ਲਈ ਨਹੀਂ ਮੰਗਦੇ। ਸਭ ਤੋਂ ਪਹਿਲੀ ਅਰਦਾਸ ਸਾਡੀ ਮੰਗ ਇਹ ਹੈ ਕਿ ਜਿੱਥੇ ਜਿੱਥੇ ਤੇਰਾ ਖਾਲਸਾ ਹੈ, ਤੇਰੇ ਖਾਲਸੇ ਨੂੰ ਵਾਹਿਗੁਰੂ ਨਾਮ ਨਾ ਭੁੱਲੇ। ਸਭ ਤੋਂ ਪਹਿਲੀ ਸੰਗਤ ਜੀ, ਆਪ ਜੀ ਖਾਲਸਾ ਪੰਥ ਲਈ ਮੰਗਦੇ ਹੋ। ਪ੍ਰਿਥਮੈ, ਇਹਦਾ ਮਤਲਬ ਕਿ ਪਹਿਲਾਂ ਸਭ ਤੋਂ, ਜਿਵੇਂ ਪ੍ਰਿਥਮ ਭਗਉਤੀ ਹੈ ਨਾ, ਸਭ ਤੋਂ ਪਹਿਲਾਂ, ਪ੍ਰਿਥਮੈ ਸਭ ਤੋਂ ਪਹਿਲਾਂ, ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਕਿੱਡੇ ਪਿਆਰੇ ਸ਼ਬਦ ਵਰਤੇ, ਖਾਲਸਾ ਜੀ ਕੀ। ਵਾਹ ਵਾਹ, ਇੰਨਾ ਸਤਿਕਾਰ ਦਿੱਤਾ ਸ਼ਬਦਾਵਲੀ ਚ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਅੱਗੇ ਜੀ ਚਿੱਤ ਆਵੈ। ਫਿਰ ਇਸ ਨੂੰ ਤਿੰਨ ਵਾਰੀ ਕਿਹਾ। ਕਿਉਂ ਤਿੰਨ ਵਾਰੀ ਕਹਿ ਦਿੱਤਾ, ਦੋ ਵਾਰੀ ਨਹੀਂ ਕਿਹਾ? ਵਾਹਿਗੁਰੂ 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 ਚਿੱਤ ਆਵੈ। ਮੈਂ ਇਹਦੇ ਅਰਥ ਭਾਈ ਸਾਹਿਬ ਕਰਨਾ, ਤਿੰਨਾਂ ਕਾਲਾਂ ਵਿੱਚ ਚਿੱਤ ਆਵੇ, ਬਾਲ ਜਵਾਨੀ ਤੇ ਬਿਰਧਪਨ ਵਿੱਚ ਚੇਤੇ ਆਵੇ। ਮੈਂ ਹਟ ਕੇ ਅਰਥ ਕਰਨ ਲੱਗਾ ਵਾਂ। ਅਗਲੀ ਗੱਲ ਕਿ ਇਹਨੂੰ ਮਨ ਕਰਕੇ ਵਾਹਿਗੁਰੂ ਚੇਤੇ ਆਵੇ, ਇਹਨੂੰ ਜ਼ਬਾਨ ਕਰਕੇ ਵਾਹਿਗੁਰੂ ਚੇਤੇ ਆਵੇ, ਇਹ ਕੋਈ ਵੀ ਕੰਮ ਕਰਦਾ ਹੋਵੇ ਇਹਨੂੰ ਕਰਮਾਂ ਵਿੱਚ ਵੀ ਵਾਹਿਗੁਰੂ ਚੇਤੇ ਆਵੇ। ਤਿੰਨ ਕਾਲਾਂ ਵਿੱਚ ਚੇਤੇ ਆਵੇ, ਤਿੰਨ ਅਵਸਥਾਵਾਂ ਵਿੱਚ ਚੇਤੇ ਆਵੇ, ਕਿਉਂਕਿ ਬਾਲ ਜਵਾਨੀ ਅਰ ਬਿਰਧਪਨ ਤੀਨ ਅਵਸਥਾ ਜਾਨ। ਵਾਹਿਗੁਰੂ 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 ਚੇਤਾ ਆਵੇ। ਸੰਗਤ ਜੀ, ਇਹ ਗੱਲ ਯਾਦ ਰੱਖਿਓ, ਨਾਮ ਇੱਕ ਕਮਾਈ ਹੈ। ਨਾਮ ਕਮਾਈ ਹੈ ਨਾ। ਤੁਸੀਂ ਦੁਕਾਨ ਕਰਦੇ ਹੋ, ਕੋਈ ਫੈਕਟਰੀ ਕਰਦਾ, ਕੋਈ ਰੈਸਟੋਰੈਂਟ ਕਰਦਾ, ਕੋਈ ਹੋਟਲ ਕਰਦਾ, ਕੋਈ ਕੰਸਟਰਕਸ਼ਨ, ਜਿਹੜਾ ਵੀ ਕੰਮ ਤੁਸੀਂ ਕਰਦੇ ਹੋ, ਤੁਹਾਡੀ ਕਮਾਈ ਤੁਹਾਡੇ ਬੱਚਿਆਂ ਵਾਸਤੇ ਹੈ। ਇਹੀ ਹੈ ਨਾ। ਚਲੋ ਥੋੜਾ ਬਹੁਤ ਮਰਜ਼ੀ ਦੇ ਦੀ ਕਿਸੇ ਨੂੰ, ਪਰ ਨਾਮ ਇੱਕ ਕਮਾਈ ਹੈ। ਖਾਲਸੇ ਨੂੰ ਤਿੰਨਾਂ ਕਾਲਾਂ 'ਚ ਵਾਹਿਗੁਰੂ ਚੇਤੇ ਆਵੇ, ਖਾਲਸੇ ਨੂੰ ਮਨ ਬਚ ਕਰਮ ਕਰਕੇ ਵਾਹਿਗੁਰੂ ਚੇਤੇ ਆਵੇ, ਤੇ ਇਹਦਾ ਫਲ ਕੇਵਲ ਖਾਲਸਾ ਪੰਥ ਨੂੰ ਨਾ ਮਿਲੇ, ਸਿੱਖਾਂ ਨੂੰ ਵਾਹਿਗੁਰੂ ਚੇਤੇ ਆਵੇ ਤੇ ਪੂਰੇ ਸੰਸਾਰ ਦੇ ਉੱਤੇ ਸੁੱਖ ਵਰਤੇ। ਯਾਦ ਰੱਖਿਓ, ਕਮਾਈ ਤੁਸੀਂ ਕਰੋ ਅੰਮ੍ਰਿਤ ਵੇਲੇ ਤੇ ਅਰਦਾਸ ਤੁਸੀਂ ਗਵਾਂਢੀ ਦੀ ਕਰਦੇ ਹੋ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਵਾਹਿਗੁਰੂ ਖਾਲਸੇ ਨੂੰ ਵਾਹਿਗੁਰੂ ਚੇਤਾ ਆਵੇ ਤੇ ਮੁਸਲਮਾਨ ਦਾ ਵੀ ਭਲਾ ਹੋਵੇ, ਹਿੰਦੂ ਦਾ ਵੀ ਭਲਾ। ਉੱਥੇ ਤਾਂ ਸ਼ਬਦ ਹੀ ਸਰਬ ਵਰਤਿਆ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ। ਚਿੱਤ ਆਵਣ ਕਾ ਸਦਕਾ, ਉਹਦਾ ਸਦਕਾ, ਉਹਦਾ ਫਲ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ, ਹਰ ਥਾਂ ਤੇ ਸੁੱਖ ਹੋਵੇ ਜੀ। ਕੈਸੀ ਕਮਾਲ ਦੀ ਗੱਲ ਹੈ। ਕਦੀ ਇਹ ਨਹੀਂ ਹੋ ਸਕਦਾ ਮੈਂ ਜਪਤ ਕਰਨ ਲੱਗਾ ਜੀ ਮੇਰੇ ਗਵਾਂਢੀ ਦਾ ਬੁਰਾ ਹੋ ਜਾਏ, ਹੋ ਹੀ ਨਹੀਂ ਸਕਦਾ। ਸਾਨੂੰ ਪਹਿਲੀ ਕੰਡੀਸ਼ਨ ਇਹ ਵੇ ਕਿ ਸਰਬ ਦਾ ਭਲਾ ਮੰਗਣਾ ਪੈਣਾ, ਸਰਬ ਸੁਖ ਹੋਵੇ। ਅੱਗੇ ਹੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਹਿਤ। ਕਈ ਸੱਜਣਾ ਨੇ ਇਹਦੇ ਅਰਥ ਕੀਤੇ ਨੇ ਰਹਿਤ ਦੀ ਰੱਛਿਆ, ਪਰ ਸਾਡੇ ਵਿਦਵਾਨ ਕਹਿੰਦੇ ਨੇ ਇਹ ਸ਼ਬਦ ਉਦਣ ਅਰਦਾਸ ਵੀ ਸ਼ਾਮਲ ਕੀਤੇ ਗਏ ਜਿੱਦਣ ਦੁੱਧ ਚੁੰਘਦੇ ਬੱਚੇ ਜਿਹੜੇ ਜੇ ਬੋਲਣਾ ਵੀ ਨਹੀਂ ਜਾਣਦੇ, ਮੀਰ ਮੰਨੂ ਨੇ ਦੁੱਧ ਚੁੰਘਦਿਆਂ ਬੱਚਿਆਂ ਦੇ ਟੁਕੜੇ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾਏ। ਉਦੋਂ ਅਰਦਾਸ ਕੀਤੀ, ਸਤਿਗੁਰੂ ਜਿੱਥੇ ਜਿੱਥੇ ਤੇਰਾ ਖਾਲਸਾ ਉਹਨਾਂ ਦੀ ਰਖਵਾਲੀ ਆਪ ਜੀ ਕਰਿਓ, ਅੰਦਰ ਦੀ ਰੱਖਿਆ ਵੀ ਕਰਿਓ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰੱਛਿਆ ਰਹਿਤ ਦੇਗ ਤੇਗ ਫਤਿਹ। ਇਹ ਵੀ ਮੰਗ ਹੈ। ਬਿਰਦ ਕੀ ਪੈਜ, ਬੜਾ ਕਮਾਲ ਦਾ ਸ਼ਬਦ ਹੈ ਕਿ ਤੁਸੀਂ ਬਿਰਦ ਦੀ ਲਾਜ ਰੱਖਿਓ। ਇਹਨੂੰ ਫਿਰ ਧਿਆਨ ਨਾਲ ਸੁਣਿਓ, ਬੜਾ ਸਿਧਾਂਤਕ ਸ਼ਬਦ ਹੈ। ਆਪਾਂ ਗਲਤੀ ਕਰ ਰਹੇ ਹਾਂ, ਪਰ ਮਾਂ ਪਿਓ ਦਾ ਬਿਰਦ ਕੀ ਹੈ?
ਬੱਚੇ ਦਾ ਬਿਰਦ ਹੈ ਗਲਤੀ ਕਰਨਾ, ਮਾਂ ਬਾਪ ਦਾ ਸੁਭਾਅ ਹੈ ਗਲਤੀ ਮਾਫ ਕਰ ਦੇਣਾ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇ। ਹਮਰੀ ਗਣਤ ਨਾ ਗਣੀਆ ਕਾਈ ਆਪਣਾ ਬਿਰਦ ਸੁਭਾਅ। ਥੋੜਾ ਟਿਕਾ ਗੁਰਮੁਖੋ ਬਣਾਇਓ, ਆਪਣਾ ਬਿਰਦ ਪਛਾਣ। ਹੇ ਵਾਹਿਗੁਰੂ ਜੀ, ਆਪਣੇ ਬਿਰਦ ਦੀ ਪੈਜ ਰੱਖਿਓ, ਗੁਰੂ ਦੇ ਬਿਰਦ ਦੀ ਪੈਜ ਰੱਖਿਓ, ਕਿਰਪਾ ਕਰਿਓ। ਖਾਲਸਾ ਦਾ ਵੀ ਸੁਭਾਅ ਹੈ, ਇਹਦੇ ਬਿਰਦ ਦੀ, ਇਹਦੇ ਸੁਭਾਅ ਦੀ ਪੈਜ ਰੱਖਿਓ, ਇਹਦਾ ਸੁਭਾਅ ਕਿਤੇ ਬਦਲ ਨਾ ਜਾਏ। ਦੇਗ ਤੇਗ ਫਤਿਹ, ਬਿਰਦ ਕੀ ਪੈਜ। ਹੁਣ ਤੁਸੀਂ ਪਰਿਵਾਰਕ ਤੌਰ ਤੇ ਕਿਸੇ ਖੇਤਰ 'ਚ ਗਏ ਹੋ, ਤੁਸੀਂ ਕਿਸੇ ਵੀ ਮੁਕਾਮ ਤੇ ਜਿੱਤ ਹਾਸਲ ਕਰੋ, ਉਹਨੂੰ ਫਿਰ ਆਪਣੇ ਨਾਲ ਨਹੀਂ ਜੋੜਦੇ। ਸਿੱਖ ਜਿੱਤ ਕੇ ਕਹਿੰਦਾ, ਅੱਜ ਮੈਂ ਨਹੀਂ ਜਿੱਤਿਆ, ਅੱਜ ਪੰਥ ਜਿੱਤ ਕੇ ਆਇਆ ਹੈ। ਕਮਾਲ ਦੀ ਗੱਲ ਹੈ। ਨੁਮਾਇੰਦਗੀ ਕੌਣ ਕਰ ਰਿਹਾ ਹੈ? ਇੱਕ ਬੰਦਾ ਜਿੱਤ ਕੇ ਪੰਥ ਦੀ ਨੁਮਾਇੰਦਗੀ ਕਰ ਰਿਹਾ ਹੈ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ। ਭਾਵੇਂ ਇਹਦੇ ਅਰਥ ਕੀਤੇ ਆ ਜੀ, ਕਿਰਪਾਨ। ਗੁਰਮੁਖੋ, ਸ੍ਰੀ ਦਾ ਅਰਥ ਹੈ ਸ਼੍ਰੋਮਣੀ, ਸਾਹਿਬ ਦਾ ਅਰਥ ਹੈ ਵਾਹਿਗੁਰੂ। ਹਰ ਥਾਂ ਤੇ ਸਭ ਦਾ ਸ਼੍ਰੋਮਣੀ ਮਾਲਕ ਸਹਾਇਤਾ ਕਰੇ। ਸ੍ਰੀ ਸਾਹਿਬ ਜੀ ਸਹਾਇ, ਖਾਲਸੇ ਜੀ ਕੇ ਬੋਲ ਬਾਲੇ। ਖਾਲਸੇ ਦੇ ਬੋਲਿਆਂ ਵਿੱਚ ਪਾਪ ਨਹੀਂ, ਖਾਲਸੇ ਦੇ ਬੋਲਿਆਂ ਵਿੱਚ ਨਿਮਰਤਾ ਹੈ। ਖਾਲਸੇ ਦੇ ਬੋਲੇ ਧਰਮ ਦੀ ਸੁਤੰਤਰਤਾ, ਧਰਮ ਦੀ ਰਖਵਾਲੀ ਕਰਦੇ ਨੇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਇਹ ਸੰਗਤ ਜੀ ਸਾਡੀ ਪਹਿਲੀ ਮੰਗ ਹੈ ਅਰਦਾਸ ਦੀ। ਇਸ ਤੋਂ ਅੱਗੇ ਹੁਣ ਸਿੱਖਾਂ ਲਈ ਸ਼ੁਰੂ ਹੋ ਗਈ। ਇਹ ਬੜਾ ਗਹਿਰੇ ਸ਼ਬਦ ਵਰਤੇ। ਖਾਲਸੇ ਦੀ ਉਸ ਪੜੀ, ਉੱਥੇ ਕਿਹਾ ਗਿਆ ਖਾਲਸੇ ਨੂੰ ਵਾਹਿਗੁਰੂ ਚੇਤੇ ਆਵੇ, ਇਹਦੀ ਰੱਖਿਆ ਰਵੇ, ਇਹਦੇ ਬਿਰਦ ਦੀ ਪੈਜ ਰੱਖਿਓ। ਇਹ ਨਹੀਂ ਕਿਹਾ ਖਾਲਸੇ ਨੂੰ ਕੇਸ ਬਖਸ਼ਿਓ, ਖਾਲਸੇ ਨੂੰ ਅੰਮ੍ਰਿਤ ਬਖਸ਼ਿਓ, ਕਿਉਂਕਿ ਖਾਲਸਾ ਹੈ ਹੀ ਉਹ ਜਿਹੜਾ ਅੰਮ੍ਰਿਤਧਾਰੀ ਹੈ। ਅੱਗੇ ਕਿਹਾ ਕਿ ਜਿਹੜੇ ਆਪਣੇ ਆਪ ਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਕਹਾਉਂਦੇ ਨੇ, ਸਤਿਗੁਰੂ ਜੀ ਕਿਰਪਾ ਕਰਿਓ, ਇਹਨਾਂ ਨੂੰ ਕੇਸਾਂ ਦੀ ਦਾਤ ਬਖਸ਼ੋ, ਇਹ ਕੇਸ ਸੰਭਾਲਣ। ਅਗਲਾ ਬਚਨ ਬੜੇ ਕਮਾਲ ਦਾ, ਕੱਲੇ ਕੇਸ ਨਾ ਰੱਖਣ। ਕੇਸ ਤਾਂ ਰੱਖ ਲੈ, ਦਾੜ੍ਹਾ ਪ੍ਰਕਾਸ਼ ਤੇ ਦਾਰੂ ਦੀ ਬੋਤਲ ਰੋਜ਼ ਅੰਦਰ, ਖਿਮਾ ਕਰਿਓ, ਗੁੱਸਾ ਨਾ ਕਰਿਓ। ਕੇਸ ਰੱਖ ਲੈ, ਵੇਸ਼ਵਾਗਾਮੀ ਰੋਜ਼ ਬਣਿਆ ਫਿਰਦਾ। ਮੈਂ ਅਰਜ਼ ਕਰਾਂਗਾ, ਕੇਸ ਦਿਓ, ਇਹਨੂੰ ਸਿੱਖੀ ਰਹਿਤ ਬਖਸ਼ੋ। ਜੇ ਰਹਿਤ ਦੇ ਦਿੱਤੀ, ਇਹ ਅਗਿਆਨਤਾ ਦੀ ਕੱਟੜਤਾ ਨਾ ਵਰਤੇ, ਇਹਨੂੰ ਵਿਵੇਕਤਾ ਬਖਸ਼ੋ, ਇਹ ਵਿਵੇਕੀ ਹੋਵੇ। ਅਗਲੀ ਗੱਲ, ਇਹਨੂੰ ਵਿਸਾਹ ਬਖਸ਼ੋ, ਇਹਨੂੰ ਭਰੋਸਾ ਬਖਸ਼ੋ। ਦੇਖੋ, ਅਸੀਂ ਰੋਜ਼ ਮੰਗਨੇ ਆ, ਇਹ ਇਕੱਲੇ ਮੇਰੇ ਲਈ ਤੁਹਾਡੇ ਲਈ ਨਹੀਂ, ਹਰ ਸਿੱਖ ਪੂਰੇ ਸਿੱਖਾਂ ਲਈ ਮੰਗਦਾ ਹੈ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ ਤੇ ਭਰੋਸਾ ਦਾਨ। ਵਿਸਾਹ ਦਾਨ, ਵੈਸੇ ਦਾਸ ਨੇ, ਭੈਣ ਜੀ ਨੂੰ ਪਤਾ, ਇਹਦੀ ਕਥਾ ਅਮਰੀਕਾ ਕੀਤੀ ਸੀ ਭਾਈ ਸਾਹਿਬ, ਤਕਰੀਬਨ